मैम, आप भी आ जाओ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਅੱਜ ਭਾਰਤੀ ਬਹਾਵਲਪੁਰ ਮਹਾਸੰਘ ਦੀ ਸਮੂਹ ਟੀਮ ਨੇ ਦੂਜੇ ਪੜਾਅ ਦੇ ਵਿੱਚ Millennium World School ਵਿਖੇ ਪਹੁੰਚੇ, ਜਿੱਥੇ ਡਾਕਟਰ ਸਾਹਿਬ ਨੇ ਆਪਣੀ ਸਮੂਹ ਸਟਾਫ ਦੇ ਨਾਲ ਪੌਦਿਆਂ ਦੇ ਵਿੱਚ ਸਹਿਯੋਗ ਦਿੱਤਾ ਤੇ ਉਹਨਾਂ ਨੇ ਕਿਹਾ ਇਹਨਾਂ ਪੌਦਿਆਂ ਦੀ ਬੱਚਿਆਂ ਵਾਂਗ ਹੀ ਸੇਵਾ ਕੀਤੀ ਜਾਵੇਗੀ ਤੇ ਅੱਗੇ ਉਹ ਪਹਿਲਾਂ ਵੀ ਉਹ ਇਹਨਾਂ ਦੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਨ। ਤੇ ਅੱਜ ਸਾਨੂੰ ਬੜਾ ਹੀ ਮਾਣ ਹੈ ਤੇ ਸਾਡੀ samanahulchalnews ਦੀ ਟੀਮ ਨੂੰ ਵੀ ਮਾਣ ਹੈ ਕਿ ਅਸੀਂ ਨੇ ਅੱਜ Millennium World School ਦੇ ਵਿੱਚ ਪਹੁੰਚੇ ਹਾਂ ਭਾਰਤੀ ਬਹਾਵਲਪੁਰ ਸੰਘ ਦੀ ਸਮੂਹ ਟੀਮ ਦੇ ਨਾਲ ਤੇ ਸਾਡੇ ਨਾਲ ਪੰਜਾਬ ਪ੍ਰਧਾਨ ਰਾਜਕੁਮਾਰ ਸਚਦੇਵਾ ਜੀ ਨੇ, ਰਜਿੰਦਰ ਸਚਦੇਵਾ ਜੀ ਨੇ ਤੇ ਸਮੂਹ ਮੈਂਬਰ ਅੱਜ ਇੱਥੇ ਦੂਜੇ ਪੜਾਅ ਦੇ ਵਿੱਚ ਇੱਥੇ ਵੀ ਬੂਟੇ ਲਾਏ ਗਏ ਤੇ ਦੂਸਰਾ ਤੇ ਹੋਰ ਵੀ ਥਾਵਾਂ ਤੇ ਅੱਜ ਵੱਖ-ਵੱਖ ਥਾਵਾਂ ਤੇ ਜਾਣਾ ਹੈ ਤੇ ਇਸ ਤੋਂ ਪਹਿਲਾਂ ਪਬਲਿਕ ਕਾਲਜ ਸਮਾਣਾ ਦੇ ਵਿੱਚ ਹੀ ਲਾਏ ਗਏ ਹਨ। ਹੁਣ ਸਾਡੇ ਨਾਲ ਮੌਜੂਦ ਨੇ ਡਾਕਟਰ ਕੇ ਕੇ ਜੋਰੀ, ਜੋ ਇੰਡੀਅਨ ਮੈਡੀਕਲ ਐਸੋਸੀਏਸ਼ਨ ਸਮਾਣਾ ਔਰ ਪਾਤੜਾਂ ਦੇ ਪ੍ਰਧਾਨ ਵੀ ਹਨ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜੋਰੀ ਮਲਟੀ ਸਪੈਸ਼ਲਿਸਟ ਹਸਪੀਟਲ ਦੇ ਵੀ ਚੇਅਰਮੈਨ ਹਨ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਤੇ ਪੰਜਾਬ ਪ੍ਰਧਾਨ ਜੀ ਨਾਲ ਤੇ ਸਕੂਲ ਸਟਾਫ ਨਾਲ ਗੱਲਬਾਤ ਕਰਾਂਗੇ। ਤੇ ਜਿੱਥੇ ਅੱਜ ਸਾਨੂੰ ਵੀ ਬੜਾ ਸੁਭਾਗ ਪ੍ਰਾਪਤ ਹੋਇਆ, ਇੱਥੇ ਸਕੂਲ ਦੇ ਵਿੱਚ ਅਸੀਂ ਆ ਕੇ ਵਿਜ਼ਿਟ ਕੀਤਾ। ਹਾਂਜੀ ਡਾਕਟਰ ਸਾਹਿਬ, ਜਿਵੇਂ ਵਾਤਾਵਰਨ ਮਹੋਤਸਵ ਮਨਾਇਆ ਜਾ ਰਿਹਾ, ਇਹਦੇ ਵਿੱਚ ਅਸੀਂ ਪਹਿਲਾਂ ਸ਼ੁਰੂ ਤੋਂ ਵੀ ਦੇਖਦੇ ਆਏ ਤੇ ਅੱਜ ਤਾਂ ਸਾਨੂੰ ਦੇਖ ਕੇ ਇਹਦਾ ਕੋਈ ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿਹਨਾਂ ਗੱਲਾਂ 'ਚ ਉਹ ਕੀਤਾ ਜਾਵੇ ਕਿ ਵੀ ਤੁਸੀਂ ਵਨ ਮਹੋਤਸਵ ਦੇ ਬਹੁਤ ਸਹਿਯੋਗ ਦੇ ਰਹੇ ਹੋ ਤੇ ਜਿਹੜਾ ਹੁਣ ਮਨਾਇਆ ਜਾ ਰਿਹਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, Millennium World School ਇੱਕ ਇਹੀ ਜਗ੍ਹਾ ਤੇ ਜਿਹੜੀ ਨੇਚਰਲ ਬਿਊਟੀ ਚਾਰੇ ਪਾਸੇ ਹੈ। ਸਾਡੇ ਕੋਈ ਕਿਸੇ ਕਿਸਮ ਦਾ ਕੋਈ ਪੋਲਿਊਸ਼ਨ ਨਹੀਂ ਹੈ, ਕਿਸੇ ਕੋਈ ਓਬਸਟਰਕਸ਼ਨ ਨਹੀਂ, ਕੋਈ ਟ੍ਰੈਫਿਕ ਨਹੀਂ। ਕੁਦਰਤੀ ਤੌਰ 'ਤੇ ਸਾਡੇ ਸਾਰੇ ਪਾਸੋਂ ਔਰ ਬੂਟੇ ਸਾਰੇ ਪਾਸੇ ਟੋਟਲ ਹਰਿਆਲੀ ਹੈ। ਅਸੀਂ ਬਹੁਤ ਬਹੁਤ ਸੰਘ ਦੇ ਤੇ ਰਾਜਕੁਮਾਰ ਸਚਦੇਵਾ ਦੇ ਧੰਨਵਾਦੀ ਹਾਂ ਕਿ ਉਹ ਆਪਣੀ ਟੀਮ ਨਾਲ ਲੈ ਕੇ ਇੱਥੇ ਆਏ ਨੇ ਬੂਟੇ ਲਾਉਣ ਵਾਸਤੇ। ਔਰ ਇਹਨਾਂ ਨੂੰ ਮੈਂ ਅਸ਼ੋਰ ਕਰਾਉਣਾ ਕਿ ਜਿਹੜੀ ਇਹ ਟੀਮ ਅਸੀਂ ਇਕੱਲੇ ਬੂਟੇ ਲਾਉਣੇ ਨਹੀਂ ਬਲਕਿ ਇਹਨੂੰ ਮੇਨਟੇਨ ਵੀ ਕਰਾਂਗੇ ਤੇ ਇਹਨੂੰ ਅੱਗੇ ਵੀ ਚਲਾਵਾਂਗੇ। ਬਾਕੀ ਮੈਂ ਸਕੂਲ ਬਾਰੇ ਵੀ ਦੱਸਣਾ ਚਾਹੁੰਦਾ ਵੀ ਜਿਹੜਾ ਮਿਲੇਨੀਅਮ ਸਕੂਲ ਹੈ, ਇਹ ਪਲੱਸ 2 ਤੱਕ ਹੈ, CBSE affiliated school ਹੈ। ਇਹ total central air condition school ਹੈ। ਸਾਰੇ ਸਕੂਲ ਦੇ ਵਿੱਚ CCTV camera ਲੱਗੇ ਨੇ, ਹਰ ਕੰਮ ਵਿੱਚ ਸੈਂਟਰਲ ਅਨਾਉਂਸਮੈਂਟ ਸਿਸਟਮ ਹੈ, ਹਰ ਸਮਾਰਟ ਬੋਰਡ ਲੱਗੇ ਹੋਏ ਨੇ। ਔਰ ਜੋ ਫੈਸਿਲਿਟੀ ਤੁਸੀਂ ਸਵਿਮਿੰਗ ਪੂਲ ਇਹਦੇ ਵਿੱਚ ਹੈ, ਹਰ ਤਰ੍ਹਾਂ ਦੀ ਗੇਮਾਂ ਦਾ ਇੰਤਜ਼ਾਮ ਵਿੱਚ ਹੈ। ਜੋ ਤੁਸੀਂ ਫੈਸਿਲਿਟੀ ਸੋਚ ਲਓ, ਸਾਡੇ ਕੋਲ ਸਾਰੀ ਫੈਸਿਲਿਟੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਜਿਹੜੇ ਪਟਿਆਲੇ ਦੇ ਸਕੂਲਾਂ ਦੇ ਐਟ ਪਾਰ ਯਾਰ, ਉਹਨਾਂ ਤੋਂ ਅਸੀਂ ਕੋਈ ਘੱਟ ਫੈਸਿਲਿਟੀ ਦੇ ਰਹੇ ਔਰ ਪਟਿਆਲੇ ਸਕੂਲਾਂ 'ਚ ਅੱਧੀ ਫੀਸ ਲੈ ਰਹੇ।
ਤੇ ਸਾਡੇ ਨਾਲ ਹੁਣ Millennium World School ਦੇ ਪ੍ਰਿੰਸੀਪਲ ਮੈਡਮ ਸ਼ਾਲਿਨੀ ਕਾਜਲਾ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇੱਥੇ ਇੱਕ ਆ ਕੇ ਬੜਾ ਮਾਣ ਮਹਿਸੂਸ ਹੋਇਆ। ਇਹ ਗੱਲ ਵੀ ਅਸੀਂ ਆਪਣੇ ਸਰੋਤਿਆਂ ਨੂੰ, samanahulchalnews ਦੇ ਪਾਠਕਾਂ ਨੂੰ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ। ਇੱਥੇ ਬੱਚਿਆਂ ਦਾ ਵਾਕਈ ਜੇ ਕੋਈ ਫਿਊਚਰ ਔਰ ਜਿਸ ਨੂੰ ਕਹਿ ਸਕਦੇ ਹਾਂ ਕਿ ਵੀ ਹਰ ਚੀਜ਼ ਦਾ ਕਾਇਦੇ ਦੇ ਵਿੱਚ ਬੱਚਿਆਂ ਨੂੰ ਪੜ੍ਹਾਈ, ਵਧੀਆ ਸਿੱਖਿਆ ਔਰ ਹਰ ਜਿਹੜਾ ਰੂਮ ਹੈ ਇਹਨਾਂ ਦਾ ਏਸੀ ਹਾਲ ਦੇ ਵਿੱਚ ਵਧੀਆ ਬੱਚਿਆਂ ਨੂੰ ਪੜ੍ਹਾਈ ਦਿੱਤੀ ਜਾਂਦੀ। ਤੇ ਅਸੀਂ ਵੀ ਦੇਖਿਆ ਤੇ ਤੁਸੀਂ ਵੀ ਆਪਣੇ ਮੈਡਮ ਸ਼ਾਲਿਨੀ ਕਾਜਲਾ ਜੀ ਨਾਲ ਗੱਲਬਾਤ ਕਰਾਉਂਦੇ ਹਾਂ।
ਹਾਂਜੀ ਮੈਡਮ, ਅੱਜ ਤੁਹਾਡੇ ਸਕੂਲ ਦੇ ਵਿੱਚ ਵਿਜ਼ਿਟ ਕੀਤਾ ਤੇ ਸਾਨੂੰ ਬੜਾ ਹੀ ਮਾਣ ਮਹਿਸੂਸ ਹੋਇਆ ਤੇ ਨਾਲ ਹੀ ਸਾਡੇ ਪੰਜਾਬ ਦੇ ਪ੍ਰਧਾਨ ਜੀ ਰਾਜਕੁਮਾਰ ਸਚਦੇਵਾ ਜੀ ਵੀ ਆਏ ਨੇ ਤੇ ਉਹਨਾਂ ਨੇ ਵੀ ਬੜਾ ਮਾਣ ਮਹਿਸੂਸ ਕੀਤਾ ਕਿ ਅਸੀਂ ਸਕੂਲ ਦੇ ਵਿੱਚ ਆਏ ਹਾਂ ਤੇ ਜੋ ਜੋ ਫੈਸਿਲਿਟੀਆਂ ਤੁਸੀਂ ਆਪਣੇ ਬੱਚਿਆਂ ਨੂੰ ਦੇ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ?
ਸਾਰਿਆਂ ਨੂੰ ਨਮਸਕਾਰ। ਸਭ ਤੋਂ ਪਹਿਲਾਂ ਅਸੀਂ thank you ਕਰਾਂਗੇ ਸਰ ਦਾ ਕਿ ਅੱਜ ਆਏ ਸਾਡੇ ਸਕੂਲ ਦੇ ਵਿੱਚ ਤੇ ਵੀ ਆਰ ਆਨਰਡ ਕਿ ਸਰ ਨੇ ਇੱਥੇ ਆ ਕੇ ਵੀ ਪਲਾਂਟਸ ਲਗਾਏ। ਸਾਡਾ ਸਕੂਲ ਵੈਸੇ ਵੀ ਨੋਇਜ਼ ਤੋਂ ਦੂਰ ਐਂਡ ਨੇਚਰ ਦੇ ਵਿੱਚ ਬਣਿਆ ਹੋਇਆ ਹੈ। You visit, you will feel that you are just talking to the nature here. ਤੇ ਬੱਚਿਆਂ ਨੂੰ I think ਇਹ ਮਾਹੌਲ ਬਹੁਤ ਜ਼ਰੂਰੀ ਹੈ ਉਹਨਾਂ ਦੀ ਗਰੋਥ ਲਈ ਕਿ ਬੱਚੇ ਪੀਸ ਦੇ ਵਿੱਚ ਪੜ੍ਹਨ ਔਰ facilities, you name it, we have it. ਇਹ ਚੀਜ਼ ਸਾਨੂੰ ਸਾਡੇ ਚੇਅਰਮੈਨ ਸਰ ਨੇ ਹਰ ਚੀਜ਼ ਪ੍ਰੋਵਾਈਡ ਕੀਤੀ ਹੋਈ ਹੈ। If you compare it with Patiala school, ਤਾਂ ਤੁਸੀਂ ਪਾਓਗੇ ਕਿ ਅਸੀਂ ਉਹਨਾਂ ਤੋਂ ਫੈਸਿਲਿਟੀਜ਼ ਦੇ ਵਿੱਚ, ਇਨਫਰਾਸਟ੍ਰਕਚਰ ਦੇ ਵਿੱਚ ਇੱਕ ਨੰਬਰ ਅੱਗੇ ਹੀ ਹੋਵਾਂਗੇ, ਪਿੱਛੇ ਨਹੀਂ ਹੋਵਾਂਗੇ। ਤੇ staff is all well qualified, well educated staff, and we just request that you come and visit the school, only then you can feel and compare the things.
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ Millennium World School ਦੇ ਵਿੱਚ ਪਹੁੰਚੇ ਤੇ ਤੁਸੀਂ ਡਾਕਟਰ ਸਾਹਿਬ ਨੇ ਤੁਹਾਨੂੰ ਵੀ ਸਕੂਲ ਦਾ ਦੌਰਾ ਯਾਨੀ ਦਿਖਾਇਆ। ਉਹਨਾਂ ਨੇ ਆਪਣੇ ਕਾਬਲ ਸਟਾਫ ਔਰ ਬੱਚਿਆਂ ਦੀ ਬਹੁਤ ਵਧੀਆ ਫਿਊਚਰ, ਹਰ ਮਾਪਿਆਂ ਨੂੰ ਆਪਣੀ ਆਸ ਹੁੰਦੀ ਹੈ ਕਿ ਵਧੀਆ ਸਕੂਲ ਦੇ ਵਿੱਚ ਪੜ੍ਹਾਇਆ ਜਾਵੇ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਅੱਜ ਆਪਣਾ ਭਾਰਤੀਆ ਬਹਾਵਲਪੁਰ ਮਹਾਸੰਘ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ ਗਿਆਨਚੰਦ ਕਟਾਰੀਆ ਜੀ ਦੀ ਅਗਵਾਈ 'ਚ ਸਮੂਹ ਪੰਜਾਬ ਆਗੂ ਰਾਜਕੁਮਾਰ ਸਚਦੇਵਾ, ਜਿਸ ਤਰ੍ਹਾਂ ਅਸੀਂ ਕੱਲ੍ਹ ਤੇ ਅੱਜ ਹਰ ਜਗ੍ਹਾ ਅਸੀਂ ਉੱਥੇ ਪੇੜ ਲਾ ਰਹੇ ਹਾਂ ਜਿੱਥੇ ਸਾਨੂੰ ਇੱਕ ਬੜੀ ਵੱਡੀ ਆਸ ਹੈ, ਵਿੱਦਿਆ ਦਾ ਖੇਤਰ ਹੋਵੇ, ਧਰਮ ਸਥਾਨ ਹੋਵੇ, ਜਿੱਥੇ ਕਿ ਇੱਥੇ ਪਹਿਲਾਂ ਹੀ ਬਹੁਤ ਵਧੀਆ ਕੇਅਰ, ਹਰਿਆਲੀ ਦੇਖਣ ਨੂੰ ਮਿਲ ਰਹੀ ਹੈ। ਇਸੇ ਤਰ੍ਹਾਂ ਹੀ ਅੱਜ Millennium World School ਦੇ ਵਿੱਚ ਅਸੀਂ ਆਏ ਹਾਂ। ਸਾਡੇ ਇੱਕ ਫੈਮਿਲੀ ਡਾਕਟਰ ਸਾਹਿਬ ਵੀ ਨੇ, 35 ਸਾਲ ਤੋਂ ਮੇਰੇ ਪਰਿਵਾਰਿਕ ਰਿਲੇਸ਼ਨ ਨੇ। ਇਹਨਾਂ ਦੇ ਪ੍ਰਿੰਸੀਪਲ ਸਾਹਿਬ ਚਾਹੇ ਸਟਾਫ ਹੋਵੇ, ਮੈਂ ਦੇਖ ਕੇ ਇਹਨਾਂ ਦੇ ਜਿਵੇਂ ਵਿਜ਼ਿਟ ਕੀਤੀ ਪਹਿਲੇ ਸਕੂਲ ਦੇ, ਡਾਕਟਰ ਸਾਹਿਬ ਨੇ ਕਿਹਾ ਵੀ ਸਕੂਲ ਵੀ ਸਾਰਾ ਦੇਖ ਕੇ ਜਾਵੇ ਤੁਹਾਡੀ ਟੀਮ। ਤਾਂ ਮੈਂ ਸਮਾਣੇ ਨੂੰ, ਸਮਾਣੇ ਹਲਕੇ ਨੂੰ ਬੇਨਤੀ ਕਰੂੰਗਾ ਕਿ ਸਕੂਲ ਦੇ ਵਿੱਚ ਆਓ। ਸਕੂਲ ਦੇ ਵਿੱਚ ਜੋ ਪ੍ਰਬੰਧ ਨੇ, ਜੋ ਖੇਡਾਂ ਨੇ, ਚਾਹੇ ਗਿੱਧਾ ਹੈ, ਚਾਹੇ ਏਅਰ ਕੰਡੀਸ਼ਨ ਹੈ, ਚਾਹੇ ਸਵੀਮਿੰਗ ਪੂਲ ਹੈ, ਹਰ ਚੀਜ਼ ਦੀ ਸੁਵਿਧਾ ਹੈ। ਪਟਿਆਲੇ ਜਾਣ ਦੀ ਜ਼ਰੂਰਤ ਨਹੀਂ, ਜੋ ਆਪਣੇ ਇੱਧਰ ਸਕੂਲਾਂ 'ਚ ਮਤਲਬ ਕਿ ਇਹਨਾਂ ਨੂੰ ਸੁਵਿਧਾ ਦੇ ਰਹੇ ਨੇ ਔਰ 50% ਰੇਟ ਦੇ ਵਿੱਚ, ਮਤਲਬ ਕਿ ਪਟਿਆਲੇ ਤੇ ਸਮਾਣੇ ਦੇ ਖਰਚ ਦੇ ਵਿੱਚ 50% ਦਾ ਫਰਕ ਹੈ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਸਮਾਣੇ ਦੇ ਨੂੰ, ਹਲਕੇ ਨੂੰ, ਸਮਾਣੇ ਦੇ ਸਕੂਲ ਨੂੰ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਹੈ। ਤੇ ਮੈਂ ਡਾਕਟਰ ਸਾਹਿਬ ਦਾ ਤੇ ਪ੍ਰਿੰਸੀਪਲ ਸਾਹਿਬ ਪਲੱਸ ਇਹਨਾਂ ਦੀ ਟੀਮ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜੋ ਤੁਸੀਂ ਸਾਡਾ ਅੱਜ ਮਾਣ ਔਰ ਜੋ ਤੁਸੀਂ ਇਹ ਪੇੜੇ ਦੀ ਦੇਖ ਰੇਖ ਕਰੋਗੇ, ਸਾਨੂੰ ਤੁਹਾਡੇ ਤੇ ਬਹੁਤ ਵੱਡਾ ਵਿਸ਼ਵਾਸ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ ਤੁਹਾਡਾ ਧੰਨਵਾਦ।
Side, and then little books are there which they can read over there with pictures so that more clarity. Cake is there.
Good afternoon. Emojis, तो वो बैलून पे भी उन्होंने ड्रॉ करा। Sort of we can say that how to express the things with expression only. नहीं, ये टीचर्स ने करा है। बच्चों को तो कुछ जैसे इनके ये लगे हुए हैं, so they are told what sort of expressions are and how they can use them.
ਅਸੀਂ ਬੇਸਿਕਲੀ ਨਹੀਂ ਪਤਾ ਬੱਚੇ ਵੀ ਆਹ ਸਮਾਨ ਕਿੱਥੋਂ ਆ ਰਿਹਾ ਹੈ।
कि उन्हें इनकी ग्रॉस मोटर स्किल्स को एनहांस करना है, लर्निंग कैपेसिटी को, पेंसिल की ग्रिप बनानी है, तो क्या एक्टिविटीज चाहिए, क्योंकि बच्चे को आप एकदम पेंसिल पकड़ाओगे उसको पकड़ना भी नहीं आएगा। तो ग्रिप बनाना है, कुछ करना है। हाँ जी,
ਆਓ ਆਓ।
आइए फिर से।
ਇਹ ਸਾਡਾ ਮਲਟੀਪਰਪਜ਼ ਹਾਲ ਹੈ।
ਇੱਥੇ ਸੀ ਪ੍ਰੋਗਰਾਮ ਕਰਨਾ ਜੀ।
ਹਾਂ, ਫੁੱਲ ਫੰਕਸ਼ਨ ਕਰਨੇ ਆ।
Of parents or any gathering like.
ਤੇ ਬੱਚੇ ਮੀਟਿੰਗ ਦਾ ਪ੍ਰੋਗਰਾਮ 200 ਬੰਦੇ ਬੈਠੇ ਨੇ ਇੱਧਰ, 200 ਬੰਦੇ। ਬਾਕੀ ਨਾਲ ਕੈਮਰਾ ਪੂਰਾ ਲੈ ਕੇ ਬਾਈ ਆਰਡਰ वो मतलब करते नहीं।
ਅੱਛਾ, ਠੀਕ ਹੈ।
Next is biology. एक माइंडसेट VIT Patiala,
ਅੱਜ ਪਟਿਆਲੇ ਦਾ
तो एक माइंडसेट जरूर बनाओ
ਅੱਛਾ।
हाँ जी सर। सर सुनीता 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 राय।
क्या नाम सुनीता? हाँ, सुनीता को समझ में आने आता सारी बात। पूरा वीडियो बना लेना, पूरा वीडियो बना लेना।
ਹਾਂਜੀ। ਹਾਂਜੀ ਹਾਂ।
ਇਹਨਾਂ ਦਾ ਚੈਨਲ ਹੈ।
अच्छा।
ਹਾਂਜੀ, ਤੁਹਾਡਾ ਸਾਰੇ।
ਇੱਥੇ ਕੀ ਸਿਖਾਉਂਦੇ ਨੇ ਬੱਚਿਆਂ ਨੂੰ?
Doing painting here, craft work, all things.
ਮੱਕੀ ਜਿਹੜੇ ਕਰੀ ਜਾਂਦੇ ਪਲਾਂਟ ਪਲੂਟ 5000।
ਨਾ ਸੁਨਾਮ, ਸੰਗਰੂਰ, ਭਵਾਨੀਗੜ੍ਹ, ਨਾਭਾ। ਮੈਂ ਕੱਲ ਤੇ ਅੱਜ ਇੱਥੇ ਸਮਾਣੇ 100 ਫੁੱਟ ਲਾ ਕੇ 450 50 ਬੰਦ।
ਬਾਹੁਲਪੁਰੀਆ ਜੋ ਪੰਜਾਬ ਇਨਕਾ ਐਸੋਸੀਏਸ਼ਨ ਹੈ ਸਮਾਣਾ, He is the president of
Samana.
ਮੈਂ ਪੰਜਾਬ ਦੇ ਪ੍ਰੈਜ਼ੀਡੈਂਟ ਆਪਣੇ ਸਮਾਣੇ।
Sir, आप I think annual function पे भी आप
Punjab president.
ਹਾਂਜੀ, ਮੈਂ ਤਾਂ ਬਹੁਤ ਵਾਰੀ ਮੈਨੂੰ ਨਾਮ ਮਿਲਿਆ। ਜਦੋਂ ਮੈਂ ਐਮਸੀ ਬਣਿਆ ਨਾ, ਮੈਂ ਉੱਪਰ ਨਿਸ਼ਾਨੇ ਵੀ ਲਾਏ ਤੇ।
ਅਸ਼ੋਕ, ਅਸ਼ੋਕ।
ਆ ਗਏ ਤਕਰੀਬਨ।
ਜਾਣੇ ਸਾਡੇ ਬਹੁਤ ਵਧੀਆ ਲੱਗੀ ਤੇ ਪਹੁੰਚ ਆਪਣਾ ਤੁਹਾਨੂੰ। ਇਹ ਪੂਰੇ ਹੈ ਵੀ ਟੋਟਲ ਟਾਈਮ ਹੈ ਕਿ not
free है, कोई ऐसा वो नहीं है। We had for our teachers also here. Teachers की भी पूरी पार्टी करते हैं।
ਬਸ ਬੇਸਿਕਲੀ ਇੱਕ ਜੌਬ ਉਹਨਾਂ ਵਾਸਤੇ ਜਿਹਦੇ ਘਰੋਂ ਫ੍ਰੀ ਹਾਂ, ਇਹ ਜੋ ਬਾਈ
ਏਜ ਬੰਦਾ ਚਾਹੀਦਾ।
ਥੋੜਾ experience better
40 45 ਸਾਲ ਦਾ ਯੰਗ ਹੋਵੇ, ਪਰ ਜਿਹਦੀ ਘਰ ਦੀ ਲਾਇਬਿਲਿਟੀ ਉਹ ਵੀ ਆਪ ਆਪ ਨਹੀਂ ਬੱਚੇ ਦੀ ਹਾਜ਼ਰੀ ਲਾਣੀ ਹੈ, ਕਿਹੜਾ ਬੱਚਾ ਆ ਰਿਹਾ, ਕਿਹੜਾ ਬੱਚਾ ਜਾ ਰਿਹਾ ਹੈ।
ਕਰੋ।
ਧੰਨਵਾਦ ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਨਾ? ਅੱਛਾ ਜੀ।
Thank you so much, sir. Thank you. ਅਰੇ ਪਲੀਜ਼ ਨਹੀਂ, ਨਹੀਂ।
ਅਰੇ ਨਹੀਂ, ਫਿਰ ਤੁਸੀਂ ਕਮਾਲ ਹੈ। ਅੱਛਾ ਜੀ, ਓਕੇ ਜੀ।